ਯੂਐਸ ਨੇ ਆਪਣੇ ਨਾਗਰਿਕਾਂ ਲਈ ਰਿਵਾਈਜ਼ਡ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਹੈ। ਜੰਮੂ ਕਸ਼ਮੀਰ ਤੇ ਮਨੀਪੁਰ ਦੀ ਯਾਤਰਾ ਤੋਂ ਬਚਣ ਦੀ ਸਲਾਹ ਦਿੱਤੀ ਗਈ ਹੈ। ਐਡਵਾਈਜ਼ਰੀ 'ਚ ਲਿਖਿਆ ਗਿਆ ਕਿ ਅਪਰਾਧ, ਅੱਤਵਾਦ ਤੇ ਨਕਸਲਵਾਦ ਕਾਰਨ ਭਾਰਤ 'ਚ ਸਾਵਧਾਨ ਰਹੋ। ਬਾਰਡਰ ਦੇ 10 ਕਿਲੋਮੀਟਰ ਤੱਕ ਯਾਤਰਾ ਤੋਂ ਬਚੋ। ਭਾਰਤ ਪਾਕਿਸਤਾਨ ਸਰਹੱਦੀ ਖੇਤਰਾਂ 'ਚ ਵੀ ਨਾ ਜਾਣ ਦੀ ਸਲਾਹ ਦਿੱਤੀ ਗਈ ਹੈ। ਟੈਰਰ ਤੇ ਕ੍ਰਾਈਮ ਦੇ ਹਿਸਾਬ ਨਾਲ ਭਾਰਤ ਨੂੰ ਵੱਖ-ਵੱਖ ਲੈਵਲਸ ਦੇ ਵਿੱਚ ਵੰਡਿਆ ਗਿਆ। ਪੰਜਾਬ ਦੇ ਰੇਲਵੇ ਬਜਟ 'ਚ ਰਿਕਾਰਡ ਵਾਧਾ ਹੋਇਆ। ਪੰਜਾਬ ਨੂੰ ਰੇਲਵੇਜ਼ ਦੇ ਵਿਕਾਸ ਲਈ 5147 ਕਰੋੜ ਰੁਪਏ ਮਿਲੇ ਨੇ। 30 ਸਟੇਸ਼ਨਾਂ ਨੂੰ ਅੰਮ੍ਰਿਤ ਸਟੇਸ਼ਨਾਂ ਤਹਿਤ ਵਿਕਸਿਤ ਕੀਤਾ ਜਾ ਰਿਹਾ। ਯੂਪੀਏ ਸਰਕਾਰ ਦੀ ਤੁਲਨਾ 'ਚ 23% ਦਾ ਵਾਧਾ ਕੀਤਾ ਗਿਆ। ਪੰਜਾਬ 'ਚ ਪਹਿਲਾਂ ਹੀ 19,483 ਕਰੋੜ ਦੇ ਰੇਲਵੇ ਪ੍ਰੋਜੈਕਟ ਚੱਲ ਰਹੇ ਨੇ। 1158 ਕਿਲੋਮੀਟਰ ਨਵੇਂ ਰੇਲਵੇ ਟਰੈਕਸ ਦਾ ਕੰਮ ਚੱਲ ਰਿਹਾ। ਪਿਛਲੇ 10 ਸਾਲਾਂ 'ਚ ਪੰਜਾਬ 'ਚ 366 ਰੇਲਵੇ ਫਲਾਈਓਵਰ ਤੇ ਅੰਡਰਪਾਸ ਬਣਾਏ ਗਏ ਨੇ। ਹਰਿਆਣਾ ਨੂੰ ਰੇਲਵੇ ਵਿਕਾਸ ਦੇ ਲਈ 3383 ਕਰੋੜ ਰੁਪਏ ਦਾ ਬਜਟ ਮਿਲਿਆ। ਭਾਰਤੀ ਨੇਵੀ ਨੇ ਚੀਨੀ ਸੇਲਰ ਨੂੰ ਮੁੰਬਈ ਤੋਂ ਕਰੀਬ 370 ਕਿਲੋਮੀਟਰ ਦੂਰੋਂ ਰੈਸਕਿਊ ਕੀਤਾ। ਦਰਅਸਲ ਬਲਕ ਕੈਰੀਅਰ ਤੇ 51 ਸਾਲ ਦਾ ਸੇਲਰ ਜ਼ਖਮੀ ਹੋ ਗਿਆ ਸੀ, ਜਿਸ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਕਾਲ ਦੇ ਰਿਸਪੌਂਸ 'ਚ ਭਾਰਤੀ ਨੇਵੀ ਬਚਾਅ ਲਈ ਪਹੁੰਚੀ ਅਤੇ ਖਰਾਬ ਮੌਸਮ ਤੇ ਤੇਜ਼ ਹਵਾਵਾਂ ਵਿਚਾਲੇ ਹੈਲੀਕਾਪਟਰ ਜ਼ਰੀਏ ਸੇਲਰ ਨੂੰ ਏਅਰਲਿਫਟ ਕੀਤਾ ਗਿਆ। ਉਸ ਨੂੰ ਗੰਭੀਰ ਸੱਟਾਂ ਲੱਗੀਆਂ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਦਿੱਲੀ ਸਕੂਲੀ ਬੱਚਿਆਂ ਨਾਲ ਮੁਲਾਕਾਤ ਕੀਤੀ। ਡਾਕਟਰ ਰਜਿੰਦਰ ਪ੍ਰਸਾਦ ਕੇਂਦਰੀ ਵਿਦਿਆਲਿਆ ਦੇ 2 ਸਾਲ ਪੂਰੇ ਹੋਣ ਤੇ ਇੱਕ ਸਮਾਗਮ 'ਚ ਰਾਸ਼ਟਰਪਤੀ ਸ਼ਾਮਿਲ ਹੋਏ, ਜਿੱਥੇ ਉਹਨਾਂ ਵਿਦਿਆਰਥੀਆਂ ਨੂੰ ਦਰਖਤ ਲਾਉਣ ਲਈ ਪ੍ਰੇਰਿਤ ਕੀਤਾ। ਇਸ ਤੋਂ ਇਲਾਵਾ ਦਰਖਤਾਂ ਦੀ ਸਾਡੀ ਜ਼ਿੰਦਗੀ 'ਚ ਕੀ ਮਹੱਤਤਾ ਹੈ, ਉਸ ਨਾਲ ਸੰਬੰਧਿਤ ਆਪਣੀ ਜ਼ਿੰਦਗੀ ਦੇ ਕਿੱਸੇ ਵੀ ਸਾਂਝੇ ਕੀਤੇ ਗਏ। ਸੁਖਬੀਰ ਸਿੰਘ ਬਾਦਲ ਦੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਪਸ਼ਟੀਕਰਨ ਸੌਂਪਣ ਤੇ ਅਕਾਲੀ ਆਗੂ ਬੀਬੀ ਜਗੀਰ ਕੌਰ ਨੇ ਵੱਡਾ ਬਿਆਨ ਦਿੱਤਾ ਹੈ। ਹੁਣ ਜਥੇਦਾਰ ਸਾਹਿਬ ਨੂੰ ਉਹਨਾਂ ਕਿਹਾ ਕਿ ਸੱਚ ਸਾਹਮਣੇ ਲਿਆਉਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਜਥੇਦਾਰ ਸਾਹਿਬ ਕੋਲ ਸਬੂਤ ਨੇ, ਫੈਸਲਾ ਉਹਨਾਂ ਨੇ ਕਰਨਾ ਹੈ। ਦੇਖਣਾ ਹੋਏਗਾ ਸਬੂਤਾਂ ਨੂੰ ਨਜ਼ਰਅੰਦਾਜ਼ ਕਰਦੇ ਨੇ ਜਾਂ ਸਜ਼ਾ ਸੁਣਾਉਣਗੇ। ਮੁਕੇਰੀਆਂ ਦੇ ਪਿੰਡ ਬਹਿਬਲ ਮੰਜਾ ਚ ਪਿਓ ਨੇ ਆਪਣੀ ਧੀ ਤੇ ਹੀ ਹਮਲਾ ਕਰ ਦਿੱਤਾ। ਪਿਤਾ ਨੇ ਬੇਟੀ ਦੇ ਮਾਮੇ ਨਾਲ ਮਿਲ ਕੇ ਤੇਜ਼ ਧਾਰ ਹਥਿਆਰ ਨਾਲ ਆਪਣੀ ਬੇਟੀ ਤੇ ਕਈ ਵਾਰ ਕੀਤੇ। ਜ਼ਖਮੀ ਲੜਕੀ ਨੂੰ ਹਸਪਤਾਲ ਦਾਖਲ ਕਰਾਇਆ ਗਿਆ, ਜਿੱਥੇ ਉਸ ਦੀ ਹਾਲਤ ਗੰਭੀਰ ਹੈ ਔਰ ਉਸ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ। ਕੁੜੀ ਦਾ ਪੇਕਿਆਂ ਨਾਲ ਪ੍ਰਾਪਰਟੀ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ, ਜਿਸ ਦੀ ਵਜ੍ਹਾ ਨਾਲ ਇਹ ਵਿਵਾਦ ਇੱਥੇ ਤੱਕ ਪਹੁੰਚਿਆ। ਅੰਮ੍ਰਿਤਸਰ 'ਚ ਗੁਰਸਿੱਖ ਆਟੋ ਚਾਲਕ ਤੇ ਦੁਕਾਨਦਾਰ ਦਾ ਆਟੋ ਬੈਟਰੀ ਰਖਾਉਣ ਨੂੰ ਲੈ ਕੇ ਝਗੜਾ ਹੋ ਗਿਆ। ਵਿਵਾਦ ਇੱਥੋਂ ਤੱਕ ਵਧਿਆ ਕਿ ਥਾਣੇ ਦੇ ਘਿਰਾਓ ਤੱਕ ਪਹੁੰਚ ਗਿਆ। ਪ੍ਰਦਰਸ਼ਨਕਾਰੀ ਆਟੋ ਚਾਲਕ ਜਿਨ੍ਹਾਂ ਦਾ ਕਹਿਣਾ ਸੀ ਕਿ ਗੁਰਸਿੱਖ ਆਟੋ ਚਾਲਕ ਦੇ ਦੁਮਾਲੇ ਨੂੰ ਹੱਥ ਪਾਇਆ ਗਿਆ ਤੇ ਬੇਅਦਬੀ ਕੀਤੀ ਗਈ। ਪ੍ਰਦਰਸ਼ਨਕਾਰੀਆਂ ਨੇ ਪੁਲਿਸ ਤੇ ਢਿੱਲੀ ਕਾਰਵਾਈ ਦੇ ਇਲਜ਼ਾਮ ਲਾਉਂਦੇ ਹੋਏ ਥਾਣੇ ਦਾ ਘਿਰਾਓ ਕੀਤਾ। ਮੋਹਾਲੀ ਦੇ ਪਿੰਡ ਜ਼ੀਰਕਪੁਰ ਛੱਤ 'ਚ ਦੇਰ ਰਾਤ ਦੋ ਗੁੱਟਾਂ ਝੜਪ ਹੋ ਗਈ। ਇਸੇ ਪਿੰਡ ਦੇ ਇੱਕ ਨੌਜਵਾਨ ਨੂੰ ਦੂਜੇ ਗੁੱਟ ਦੇ ਨੌਜਵਾਨਾਂ ਨੇ ਬੁਰੇ ਤਰੀਕੇ ਨਾਲ ਕੁੱਟਿਆ ਸੀ। ਪੀੜਿਤ ਨੌਜਵਾਨ ਨੇ ਕਿਹਾ ਕਿ ਉਸਦੇ ਪਿੰਡ ਤੇ ਹੋਰ 25 ਤੋਂ ਵੱਧ ਅਣਪਛਾਤਿਆਂ ਨੇ ਉਹਨਾਂ ਤੇ ਹਮਲਾ ਕੀਤਾ। ਪੱਥਰਾਂ, ਡਾਂਗਾਂ ਦੇ ਨਾਲ ਹਮਲਾ ਕੀਤਾ ਗਿਆ। ਕਾਰ ਦੇ ਸ਼ੀਸ਼ੇ ਤੋੜ ਦਿੱਤੇ ਗਏ। ਪੀੜਿਤ ਹੁਣ ਹਸਪਤਾਲ 'ਚ ਦਾਖਲ ਹੈ।
ਪਟਿਆਲਾ 'ਚ ਦੇਰ ਰਾਤ ਸਨੌਰੀ ਅੱਡੇ ਨੇੜੇ ਉਸ ਵੇਲੇ ਹੰਗਾਮਾ ਹੋਇਆ ਜਦੋਂ ਇੱਕ ਬਾਈਕ ਸਵਾਰ ਨੂੰ ਮੋਟਰਸਾਈਕਲ ਰੇਹੜੀ ਚਾਲਕ ਟੱਕਰ ਮਾਰ ਕੇ ਫਰਾਰ ਹੋ ਗਿਆ, ਪਰ ਲੋਕਾਂ ਨੇ ਰੇਹੜੀ ਚਾਲਕ ਦਾ ਕਾਫੀ ਦੂਰ ਤੱਕ ਪਿੱਛਾ ਕੀਤਾ ਤੇ ਉਸ ਨੂੰ ਕਾਬੂ ਕਰ ਲਿਆ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਕਾਬੂ ਕਰਕੇ ਰੇਹੜੀ ਚਾਲਕ ਦੀ ਜੰਮ ਕੇ ਕੁੱਟਮਾਰ ਕੀਤੀ। ਮੋਹਾਲੀ ਦੇ ਮੁੱਲਾਪੁਰ 'ਚ ਪੁਲਿਸ ਨੇ 6 ਮਹਿਲਾਵਾਂ ਦੇ ਇੱਕ ਗੈਂਗ ਨੂੰ ਕਾਬੂ ਕੀਤਾ ਜੋ ਭੀੜ ਭਾੜ ਵਾਲੀਆਂ ਥਾਵਾਂ ਤੇ ਲੋਕਾਂ ਤੋਂ ਝਪਟਮਾਰੀ ਕਰਦੀਆਂ ਸੀ। ਬੱਸਾਂ ਤੇ ਹੋਰ ਜਨਤਕ ਥਾਵਾਂ ਤੇ ਵਾਰਦਾਤ ਨੂੰ ਅੰਜਾਮ ਦਿੰਦੀਆਂ ਸੀ। ਪਿਛਲੇ ਦਿਨੀ ਮੁੱਲਾਪੁਰ ਕੁਰਾਲੀ ਦੇ ਵਿੱਚ ਇਹਨਾਂ ਨੇ ਝਪਟਮਾਰੀ ਕੀਤੀ ਸੀ। ਸਾਰੀਆਂ ਔਰਤਾਂ ਦੀ ਉਮਰ 50 ਸਾਲ ਦੇ ਨੇੜੇ ਹੈ, ਜਿਨ੍ਹਾਂ ਤੇ ਦਰਜਨਾਂ ਮਾਮਲੇ ਦਰਜ ਨੇ। ਇਸ ਤੋਂ ਪਹਿਲਾਂ ਪਟਿਆਲਾ ਨਾਭਾ 'ਚ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਹੁਣ ਇਹਨਾਂ ਤੋਂ ਪੁੱਛਗਿੱਛ ਕਰ। ਪਠਾਨਕੋਟ ਦੇ ਵਿੱਚ 7 ਸ਼ੱਕੀਆਂ ਦੇ ਦਿਖਣ ਤੋਂ ਬਾਅਦ ਸੁਰੱਖਿਆ ਦਸਤੇ ਤੇ ਪੁਲਿਸ ਹਾਈ ਅਲਰਟ ਤੇ ਨੇ। ਗੁਰਦਾਸਪੁਰ ਪੁਲਿਸ ਨੇ ਬਾਰਡਰ ਨਾਲ ਲੱਗਦੇ ਪਿੰਡਾਂ 'ਚ ਅਲਰਟ ਜਾਰੀ ਕੀਤਾ ਹੈ। ਇਹਨਾਂ ਸ਼ੱਕੀਆਂ ਨੇ ਮਹਿਲਾ ਤੋਂ ਪਾਣੀ ਮੰਗਿਆ ਸੀ। ਪੁਲਿਸ ਨੇ ਸ਼ੱਕੀਆਂ ਦੇ ਸਕੈਚ ਵੀ ਜਾਰੀ ਕੀਤੇ ਨੇ ਤੇ ਸਕੈਚ ਨੂੰ ਹਰ ਪਾਸੇ ਵਾਇਰਲ ਕੀਤਾ ਹੈ। ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇਕਰ ਕੋਈ ਸ਼ੱਕੀ ਵਿਅਕਤੀ ਜਾਂ ਵਸਤੂ ਦਿਖਾਈ ਦੇਵੇ ਤਾਂ ਪੁਲਿਸ ਉਸ ਨੂੰ ਤੁਰੰਤ ਸੂਚਿਤ ਕਰੇ। ਰਾਜਪੁਰਾ ਦੇ ਪਿੰਡ ਜਮੀਤਪੁਰ ਨੇੜੇ ਹਿਮਾਚਲ ਦੇ ਟਰੱਕ ਡਰਾਈਵਰ ਦਾ ਕਤਲ ਹੋ ਗਿਆ। ਖਦਾਨਾਂ 'ਚ ਟਰੱਕ ਡਰਾਈਵਰ ਦੀ ਲਾਸ਼ ਬਰਾਮਦ ਹੋਈ, ਜਿਸ ਦੀ ਪਛਾਣ 62 ਸਾਲਾ ਸ਼ੰਭੂਨਾਥ ਵਾਸੀ ਹਮੀਰਪੁਰ ਵਜੋਂ ਹੋਈ ਹੈ। ਟਰੱਕ ਡਰਾਈਵਰ ਬੰਬੇ ਤੋਂ ਸਮਾਨ ਲੈ ਕੇ ਚੰਡੀਗੜ੍ਹ ਜਾ ਰਿਹਾ ਸੀ। ਜਦੋਂ ਢਾਬੇ ਤੇ ਰੋਟੀ ਖਾਣ ਰੁਕਿਆ ਤਾਂ ਅਣਪਛਾਤਿਆਂ ਨੇ ਉਸ ਦਾ ਕਤਲ ਕਰ ਦਿੱਤਾ। ਮ੍ਰਿਤਕ ਦੇ ਬੇਟੇ ਮੁਤਾਬਕ ਉਸ ਦਾ ਪਿਛਲੇ 78 ਸੋਨਾ, ਚਾਂਦੀ, ਗਹਿਣੇ ਤੇ ਨਕਦੀ ਬਰਾਮਦ ਕੀਤੀ ਗਈ ਹੈ। ਦਰਅਸਲ ਬੀਤੀ 22 ਜੁਲਾਈ ਨੂੰ ਗੋਲਡਨ ਸਿਟੀ 'ਚ ਹੋਈ ਚੋਰੀ ਦਿੱਤਾ ਸੀ, ਜਿਨ੍ਹਾਂ ਪਹਿਲਾਂ ਸਾਰੇ ਘਰਾਂ ਦੀ ਰੈਕੀ ਕੀਤੀ। ਸਤਨਾਮ ਸਿੰਘ ਸੱਤੂ ਸਾਰੀਆਂ ਵਾਰਦਾਤਾਂ ਦਾ ਬਾਲ ਦੇ ਨੇੜੇ ਇੱਕ ਵਿਅਕਤੀ ਨੂੰ ਫੜ ਲਿਆ, ਜਿਸ ਤੋਂ ਚੂਰਾ ਪੋਸਤ ਮਿਲਿਆ। ਵਿਅਕਤੀ ਸਮਾਣਾ ਦਾ ਰਹਿਣ ਵਾਲਾ ਹੈ, ਜਿਸ ਤੇ ਪਹਿਲਾਂ ਵੀ ਨਸ਼ਾ ਤਸਕਰੀ ਦੇ ਮਾਮਲੇ ਦਰਜ ਨੇ। ਜਾਣਕਾਰੀ ਮੁਤਾਬਿਕ ਸਾਹਮਣੇ ਉਸ ਦੀ ਹੋਣ ਕਰਕੇ ਪੁਲਿਸ ਦੇ ਹੱਥੇ ਚੜ੍ਹ। ਕੁਰੂਕਸ਼ੇਤਰ ਪੁਲਿਸ ਨੇ ਨਸ਼ੇ ਖਿਲਾਫ ਮੁਹਿੰਮ ਤਹਿਤ ਵੱਡੀ ਮਾਤਰਾ 'ਚ ਨਸ਼ੇ ਦੀ ਇੱਕ ਕੈਂਟਰ ਚਾਲਕ ਚੂਰਾ ਪੋਸਤ ਬਰਾਮਦ ਕੀਤਾ। ਕੈਂਟਰ ਚਾਲਕ ਦੀ ਪਛਾਣ ਹਿਮਾਚਲ ਦੇ ਦੇਵਰਾਜ ਵਜੋਂ ਹੋਈ ਹੈ। ਪੁਲਿਸ ਨੇ ਨਾਕੇਬੰਦੀ ਦੌਰਾਨ ਸ਼ੱਕ ਦੇ ਆਧਾਰ ਤੇ ਇਸ ਨੂੰ ਰੋਕਿਆ ਸੀ। ਯਮੁਨਾ ਨਗਰ 'ਚ ਇੱਕ ਪੈਟਰੋਲ ਪੰਪ ਤੇ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਸੈਂਕੜਿਆਂ ਦੀ ਗਿਣਤੀ 'ਚ ਲੋਕਾਂ ਨੇ ਇਕੱਠੇ ਹੋ ਕੇ ਪ੍ਰਦਰਸ਼ਨ ਕੀਤਾ। ਉਹਨਾਂ ਦਾ ਕਹਿਣਾ ਸੀ ਕਿ ਪੰਪ ਤੋਂ ਮਿਲਾਵਟ ਵਾਲਾ ਤੇਲ ਵਾਹਨਾਂ 'ਚ ਪਾਇਆ ਜਾ ਰਿਹਾ, ਜਿਸ ਦੀ ਵਜ੍ਹਾ ਕਰਕੇ ਗੱਡੀਆਂ ਦੇ ਇੰਜਨ ਸੀਜ਼ ਹੋ ਰਹੇ ਨੇ। ਹੰਗਾਮਾ ਵਧਦਾ ਦੇਖ ਕੇ ਪੁਲਿਸ ਨੂੰ ਮੌਕੇ ਤੇ ਸੱਦਿਆ ਗਿਆ। ਤੁਰੰਤ ਟੀਮ ਬੁਲਾ ਕੇ ਪੈਟਰੋਲ ਦੇ ਸੈਂਪਲ ਭਰਵਾਏ ਗਏ, ਲੈਬ 'ਚ ਭੇਜੇ ਗਏ। ਪੁਲਿਸ ਦਾ ਕਹਿਣਾ ਹੈ ਕਿ ਜਿਵੇਂ ਰਿਪੋਰਟ ਆਏਗੀ ਉਸ ਆਧਾਰ ਤੇ ਅੱਗੇ ਕਾਰਵਾਈ ਕਰਾਂਗੇ। ਜੰਡਿਆਲਾ ਗੁਰੂ ਪੁਲਿਸ ਨੇ ਵਪਾਰੀ ਤੇ ਡਾਕਟਰਾਂ ਕੋਲੋਂ ਫਿਰੌਤੀਆਂ ਮੰਗਣ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ। ਗਿਰੋਹ ਇੰਟਰਨੈਸ਼ਨਲ ਕਾਲ ਤੇ ਧਮਕੀਆਂ ਦਿੰਦਾ ਸੀ। ਉਹਨਾਂ ਦੇ ਘਰ ਦੇ ਅੱਗੇ ਗੋਲੀਆਂ ਚਲਾ ਕੇ ਦਹਿਸ਼ਤ ਫੈਲਾਈ ਜਾਂਦੀ ਸੀ। ਕਾਬੂ ਕੀਤੇ ਮੁਲਜ਼ਮਾਂ ਤੋਂ 32 ਬੋਰ ਪਿਸਟਲ ਤੇ 5 ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਮੁਲਜ਼ਮ ਦੀ ਪਛਾਣ ਜੰਡਿਆਲਾ ਨੇੜੇ ਪਿੰਡ ਮਿਹਰਬਾਨਪੁਰਾ ਦੇ ਅਮਰਦੀਪ ਵਜੋਂ ਹੋਈ। ਡੇਰਾਬੱਸੀ 'ਚ ਪੰਜਾਬ ਦੇ ਨਾਮੀ ਕਥਾਵਾਚਕ ਬਾਬਾ ਵਿਕਾਸ ਦਾਸ ਨੂੰ ਧਮਕੀ ਮਿਲੀ। ਆਸ਼ਰਮ ਦੇ ਬਾਹਰ ਚਿੱਠੀ ਸੁੱਟ ਕੇ ਬਦਮਾਸ਼ ਫਰਾਰ ਹੋ ਗਏ। ਸਵਿਫਟ ਕਾਰ 'ਚ ਆਏ ਬਦਮਾਸ਼ਾਂ ਕੋਲ ਹਥਿਆਰ ਵੀ ਸਨ ਤੇ ਕਾਲੇ ਰੰਗ ਦੇ ਲਿਫਾਫੇ 'ਚ ਕੱਟਿਆ ਹੋਇਆ ਮੁਰਗਾ ਵੀ ਸੁੱਟਣ ਦੇ ਇਲਜ਼ਾਮ ਨੇ। ਫਿਲਹਾਲ ਪੁਲਿਸ ਨੇ ਬਾਬੇ ਨੂੰ ਸੁਰੱਖਿਆ ਮੁਹੱਈਆ ਕਰਾਈ ਹੈ। ਦੱਸ ਦਈਏ ਕਿ ਬਾਬਾ ਵਿਕਾਸ ਦਾਸ Himachal, Haryana ਤੇ ਪੰਜਾਬ ਦੇ ਵਿੱਚ ਕਈ ਆਸ਼ਰਮ ਚਲਾ ਰਹੇ।
ਚੰਡੀਗੜ੍ਹ 'ਚ ਕਰੰਟ ਲੱਗਣ ਨਾਲ ਨਾਬਾਲਗ ਦੀ ਮੌਤ ਦੇ ਮਾਮਲੇ 'ਚ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲਿਆ ਹੈ। ਚੰਡੀਗੜ੍ਹ ਪੁਲਿਸ ਨੇ ਅਣਪਛਾਤੇ ਖਿਲਾਫ ਬੀਐਨਐਸ ਦੀ ਧਾਰਾ 106 ਦੇ ਤਹਿਤ ਮਾਮਲਾ ਦਰਜ ਕੀਤਾ। ਦੱਸ ਦਈਏ ਕਿ ਬਿਜਲੀ ਮਹਿਕਮੇ ਦੇ ਦੋ ਅਧਿਕਾਰੀ ਪਹਿਲਾਂ ਹੀ ਸਸਪੈਂਡ ਕੀਤੇ ਜਾ ਚੁੱਕੇ ਨੇ। 17 ਜੁਲਾਈ ਨੂੰ ਸੈਕਟਰ 8 'ਚ ਕਰੰਟ ਲੱਗਣ ਨਾਲ 17 ਸਾਲ ਦੇ ਨਾਬਾਲਗ ਦੀ ਮੌਤ ਹੋਈ ਸੀ, ਜਿਸ ਤੋਂ ਬਾਅਦ ਖੁਦ ਚੰਡੀਗੜ੍ਹ ਦੇ ਪ੍ਰਸ਼ਾਸਕ ਬਨਵਾਰੀ ਲਾਲ ਪੁਰੋਹਿਤ ਉੱਥੇ ਮੌਕਾ ਵੇਖਣ ਪਹੁੰਚੇ ਸਨ।